ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ 'ਚ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਸ਼੍ਰੋਮਣੀ Akali Dal ਦੇ ਬਾਗੀ ਧੜਾ ਜਿਹੜਾ ਅੱਜ ਸਿੰਘ ਸਾਹਿਬਾਨ Giani Raghbir Singh ਜੀ ਦੇ ਨਾਲ ਅਕਾਲ ਤਖਤ ਸਾਹਿਬ ਵਿਖੇ ਮੁਲਾਕਾਤ ਕਰਕੇ ਆਇਆ ਹੈ। ਮੁਲਾਕਾਤ ਕਿੰਨੇ ਘੰਟੇ ਚੱਲੀ ਹੈ, ਮੁਲਾਕਾਤ ਦੇ ਮਾਇਨੇ ਕੀ ਨੇ, ਮੁਲਾਕਾਤ ਦੇ ਵਿੱਚ ਗੱਲਬਾਤ ਕੀ ਹੋਈ ਹੈ, ਇਹ ਅਸੀਂ ਤੁਹਾਨੂੰ ਅੱਜ ਬੋਲਦਾ ਪੰਜਾਬ ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਮੇਰੇ ਨਾਲ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਮੁੜ ਅੱਜ ਜਿਹੜਾ ਬਾਗੀ ਧੜਾ ਸ਼੍ਰੋਮਣੀ Akali Dal ਦਾ ਫਿਰ ਦੁਬਾਰਾ ਐਕਟਿਵ ਹੋ ਗਿਆ, ਮੁਲਾਕਾਤ ਕਰਕੇ ਆਇਆ।
ਹੂੰ
ਸਭ ਤੋਂ ਪਹਿਲਾਂ ਸਹੀ ਮੁਲਾਕਾਤ ਦੇ ਮਾਇਨੇ ਕੀ ਨੇ, ਕਿੰਨੇ ਘੰਟੇ ਮੁਲਾਕਾਤ ਚੱਲੀ ਹੈ?
ਦੇਖੋ ਅਮਰ ਜੀ, ਗੱਲ ਇਹ ਵੀ ਜਿਹੜੀ ਤਾਂ ਮੁਲਾਕਾਤ ਦੇ ਮਾਇਨੇ ਆ, ਉਹਦਾ ਇਹ ਹੈ ਵੀ ਬਾਗੀ ਧੜਾ ਨਾ ਕੁਝ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਬਣਦੀ ਜਾ ਰਹੀ ਸੀ ਵੀ ਬਾਗੀ ਧੜਾ ਖਤਮ ਹੋ ਗਿਆ, ਠੀਕ ਹੈ, ਵੀ ਹੁਣ ਬਾਗੀ ਧੜਾ ਚੁੱਪ ਹੈ ਜਾਂ ਬਾਗੀ ਧੜਾ ਖਿੱਲਰ ਗਿਆ ਜਾਂ ਬਾਗੀ ਧੜਾ ਨਾਲ ਰਲ ਗਿਆ।
ਹੂੰ ਹੂੰ
ਇਹਦਾ ਮਾਇਨਾ ਤਾਂ ਇਹ ਵੀ ਕੱਢੇ ਜਾ ਸਕਦੇ ਆ ਵੀ ਲੋਕਾਂ ਨੂੰ ਇਹ ਦੱਸਣ ਲਈ ਕਿ ਅਜੇ ਅਸੀਂ ਬਾਗੀ ਹੀ ਹਾਂ, ਠੀਕ, ਅਜੇ ਅਸੀਂ ਇਕੱਠੇ ਨਹੀਂ ਹੋਏ ਤੇ ਅਸੀਂ ਖਿਲਰੇ ਨਹੀਂ, ਇਕੱਠੇ ਹਾਂ ਤੇ ਬਾਗੀ ਹਾਂ।
ਹੂੰ ਹੂੰ ਠੀਕ ਹੈ, ਨਹੀਂ ਹੋਏ। ਹੂੰ
ਇਸ ਕਰਕੇ ਅੱਜ ਬਾਗੀ ਧੜੇ ਨੇ ਆਪਣੀ ਹੋਂਦ ਦਰਸਾਈ ਹੈ।
ਦੁਬਾਰਾ ਆ ਗਿਆ, ਬਿਲਕੁਲ।
ਕਿਉਂ? ਕਿਉਂਕਿ ਜਦੋਂ ਤੋਂ ਦੋ ਦਸੰਬਰ ਤੋਂ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁਕਮਨਾਮਾ ਜਾਰੀ ਹੋਇਆ ਸੀ ਕਿ ਸੁਖਬੀਰ ਸਿੰਘ ਬਾਦਲ ਤਿੰਨ ਦਿਨਾਂ 'ਚ ਅਸਤੀਫਾ ਦੇਵੇ, ਉਸ ਤੋਂ ਬਾਅਦ ਫਿਰ ਉਹਦੇ ਦਿਨ ਵਧਾਤੇ, ਉਹ ਵੀ ਨਿਕਲ ਗਏ।
ਹੂੰ
ਫਿਰ ਉਸ ਤੋਂ ਬਾਅਦ ਜਿਹੜਾ Akali Dal ਦੇ ਲੀਡਰ ਫਿਰ ਮਿਲੇ ਵੀ ਦੇਖੋ ਜੀ ਹੁਣ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਵੀ ਟਾਈਮ ਹੋਰ ਦਿੱਤਾ ਜਾਵੇ, ਹੁਣ ਉਹ ਸ਼ਹੀਦੀ ਪੰਦਰਵਾੜਾ ਵੀ ਨਿਕਲ ਗਿਆ।
ਬਿਲਕੁਲ,
ਤੇ ਮਤਲਬ ਇਹ ਸਮੇਂ-ਸਮੇਂ ਤੇ ਜਿਹੜੇ ਹੈਗੇ ਟਾਈਮ ਨਿਕਲੇ ਜਾ ਰਹੇ ਆ, ਕੋਈ ਲੀਡਰ ਹੋਰ ਨਹੀਂ ਗਿਆ।
ਹੂੰ
ਹੁਣ ਕਾਫੀ ਦੇਰ ਤੋਂ ਜਿੰਨੀਆਂ Akali Dal ਦੇ ਵਿਰੋਧੀ ਪੰਥਕ ਧਿਰਾਂ ਨੇ, ਉਹਨਾਂ ਨੇ ਵੀ ਅਜੇ ਤੱਕ ਕੋਈ ਪਹੁੰਚ ਨਹੀਂ ਕੀਤੀ ਤੇ ਬਾਗੀ ਧੜਾ ਹੀ ਗਿਆ।
ਹੂੰ
ਤੇ ਉਹੀ ਜਿਵੇਂ ਕਿ ਲੋਕਾਂ 'ਚ ਪਰਸੈਪਸ਼ਨ, ਜਿਵੇਂ ਪਹਿਲਾਂ ਵੀ ਇਹ ਜ਼ਿਕਰ ਕੀਤਾ ਕਿ ਲੋਕਾਂ 'ਚ ਪਰਸੈਪਸ਼ਨ ਬਣਦੀ ਜਾ ਰਹੀ ਸੀ ਕਿ ਹੁਣ ਤਾਂ ਇਹ ਦੋਨੋਂ ਇਕੱਠੇ ਹੋ ਗਏ, ਕਿ ਦੋਨੋਂ ਬਿਲਕੁਲ ਵੀ ਦੋਨੋਂ ਵੀ ਹੁਣ ਤੁਹਾਨੂੰ ਇਕੱਠੇ ਇੱਕੋ ਮੰਚ ਤੇ ਦਿਖਣਗੇ, ਡਫਲੀਆਂ ਵਜਾਓ ਵੀ ਬਾਗੀ ਤੇ ਦਾਗੀ ਸਾਰੇ ਇਕੱਠੇ ਹੋ ਜਾਓ, ਇਹ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ।
ਇਕੱਠੇ ਹੋ ਗਿਆ, ਬਿਲਕੁਲ। ਜਿਸ ਤਰ੍ਹਾਂ ਸਿੰਘ ਸਾਹਿਬਾਨ ਨੇ ਆਦੇਸ਼ ਦਿੱਤਾ ਵੀ ਆਪਣੇ ਵੀ ਡਫਲੀ ਨਾ ਵਜਾਓ, ਇੱਕ ਵਾਰ ਲੇਟ ਆਓ ਤੇ ਕੱਟ ਰਹੇ। ਹੂੰ
ਪਰ ਅੱਜ ਜੋ ਕੁਝ ਸ੍ਰੀ ਅਕਾਲ ਤਖਤ ਸਾਹਿਬ ਤੇ ਬਾਗੀ ਧੜਾ ਪੁੱਜਾ ਤੇ ਆਪਣੀ ਹੋਂਦ ਦਰਸਾਈ ਹੈ, ਇਹ ਲੋਕਾਂ 'ਚ ਸੁਨੇਹਾ ਕਿ ਬਾਗੀ ਧੜਾ ਜਿਉਂ ਦੀ ਤਿਉਂ ਆ, ਇਕੱਠੇ ਨਹੀਂ ਹੋਏ।
ਹੂੰ ਹੂੰ
ਅੰਦਰੋਂ ਗੱਲ ਕੀ ਚੱਲ ਰਹੀ ਹੈ ਇਹ ਬਾਗੀ ਧੜੇ ਨੂੰ ਪਤਾ ਜਾਂ ਦਾਗੀ ਧੜੇ ਨੂੰ ਪਤਾ, ਠੀਕ।
ਦਾਗੀ ਜਾਣਾ ਬਸ, ਠੀਕ ਹੈ।
ਪਰ ਲੋਕਾਂ ਸਾਹਮਣੇ ਇਹ ਗੱਲ ਹੈ ਕਿ ਦੋਨੋਂ ਅਲੱਗ-ਅਲੱਗ ਨੇ, ਬਾਗੀ ਆ।
ਹੂੰ
ਹੁਣ ਅਗਲੀ ਗੱਲ ਵੀ ਉੱਥੇ ਗਏ ਕਿਉਂ, ਮੁੱਦਾ ਕੀ ਸੀਗਾ?
ਬਿਲਕੁਲ।
ਸਮਾਂ ਜਿਹੜਾ ਬਹੁਤ ਬਲਵਾਨ ਹੈ, ਆਪਾਂ ਦੇਖਦੇ ਹਾਂ। ਪਹਿਲਾਂ ਤਿੰਨ ਦਿਨ ਦਿੱਤੇ, ਫਿਰ ਉਸ ਤੋਂ ਬਾਅਦ ਸਮਾਂ ਵੀਹ ਬਾਈ ਦਿਨ ਹੋਰ ਨਿਕਲ ਗਏ, ਫਿਰ ਉਹ ਵੀ ਅੱਗੇ ਸਮਾਂ ਜਿਹੜਾ ਆਪਣਾ ਟਾਈਮ ਸੀਗਾ ਜਿਹੜਾ ਨਿਕਲ ਰਿਹਾ ਸੀ ਆਪਣਾ ਸ਼ਹੀਦੀ ਪੰਦਰਵਾੜਾ, ਉਹ ਵੀ ਨਿਕਲ ਗਿਆ।
ਹੂੰ ਰਾਸ਼ੀ ਦੀ ਬੰਦਰ
ਹੁਣ ਦੋ ਹਜ਼ਾਰ ਪੱਚੀ ਵੀ ਨਿਕਲ ਗਿਆ। ਪਹਿਲਾਂ ਸੀਗਾ ਵੀ ਪੱਚੀ ਦੇ ਸ਼ੁਰੂਆਤ ਦੇ ਵਿੱਚ ਸ਼ਾਇਦ ਜਿਹੜਾ Akali Dal ਮੀਟਿੰਗ ਕਰਕੇ ਇੱਥੇ ਕੋਈ ਫੈਸਲਾ ਲਿਆ ਜਾ ਸਕਦਾ ਸੁਖਬੀਰ ਬਾਦਲ ਤੇ, ਉਹ ਵੀ ਅਜੇ ਨਹੀਂ ਹੋਇਆ।
ਹੂੰ ਨਹੀਂ।
ਉਸ ਤੋਂ ਪਹਿਲਾਂ ਪਹਿਲਾਂ Akali Dal ਅੱਜ ਦੁਪਹਿਰ ਤੱਕ Akali Dal ਦੇ ਮੈਂ ਇੱਕ ਲੀਡਰ ਜਿਹੜਾ ਸੀਨੀਅਰ ਲੀਡਰ ਹੈ ਬੁਲਾਰੇ ਆ ਉਹਨਾਂ ਦੇ, ਅਰਸ਼ਦੀਪ ਸਿੰਘ ਕਲੇਰ, ਮੈਂ ਉਹਨਾਂ ਨੂੰ ਸਵੇਰੇ ਲਗਭਗ ਗਿਆਰਾਂ ਦੇ ਆਸ-ਪਾਸ ਸੁਣ ਰਿਹਾ ਸੀ ਕਿ Akali Dal ਮੈਂਬਰਸ਼ਿਪ ਵੱਲ ਜਾਏਗਾ, ਤਿਆਰੀ 'ਚ ਲੱਗਿਆ ਹੋਇਆ, ਇਸ ਕਰਕੇ ਅਸੀਂ ਮੁਕਤਸਰ ਸਾਹਿਬ ਕੋਈ ਰੈਲੀ ਨਹੀਂ ਕਰ ਰਹੇ।
ਹੂੰ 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 ਓਕੇ।
ਦੇਰ ਸ਼ਾਮ ਦੁਪਹਿਰ ਤੋਂ ਬਾਅਦ ਤਿੰਨ ਚਾਰ ਵਜੇ ਜਿਹੜੇ ਉਹਨਾਂ ਦੇ Akali Dal ਦੇ ਜਿਹੜੇ ਸਕੱਤਰ ਨੇ ਦਲਜੀਤ ਸਿੰਘ ਚੀਮਾ, ਉਹਨਾਂ ਨੇ ਟਵੀਟ ਕਰਕੇ ਇਹ ਗੱਲ ਕਲੀਅਰ ਕਰਤੀ ਕਿ ਅਸੀਂ ਮੁਕਤਸਰ ਸਾਹਿਬ ਅਕਾਲੀ ਕਾਨਫਰੰਸ ਕਰਨ ਜਾ ਰਹੇ ਹਾਂ।
ਦਲਜੀਤ ਸਿੰਘ ਚੀਮਾ।
ਠੀਕ ਹੈ, ਉੱਥੇ ਅਕਾਲੀ ਕਾਨਫਰੰਸ ਜਿਹੜੀ ਉਹ ਹੋਏਗੀ। ਇਹ ਇੱਕ ਵੱਖਰਾ ਮੁੱਦਾ, ਇਹ ਇੱਕ ਅਲੱਗ ਮੁੱਦਾ ਵੀ ਕਿ ਹੋਏਗੀ।
ਓਕੇ,
ਆਪਾਂ ਤਾਂ ਸਿਰਫ ਇੰਨੇ ਹੀ ਦਰਸ਼ਕਾਂ ਨੂੰ ਦੱਸਣਾ ਸੀ ਕਿ ਜਦੋਂ ਕਾਫੀ ਦਿਨ ਤੋਂ ਚੱਲ ਰਿਹਾ ਸੀ ਕਿ Akali Dal ਕੋਈ ਵੱਡੀ ਰੈਲੀ ਨਹੀਂ ਕਰ ਰਿਹਾ, ਤਾਂ ਹੁਣ ਇਹ ਗੱਲ ਕਲੀਅਰ ਹੋ ਗਈ ਕਿ ਸ਼੍ਰੋਮਣੀ Akali Dal ਆਪਣੀ ਜਿਹੜੀ ਹੋਂਦ ਦਰਸਾਉਣ ਦੇ ਲਈ ਚੌਦਾਂ ਜਨਵਰੀ ਨੂੰ ਮੁਕਤਸਰ ਆਪਣੀ ਅਕਾਲੀ ਕਾਨਫਰੰਸ ਕਰੇਗਾ ਮਾਘੀ ਵਾਲੇ ਦਿਨ।
ਬੋਲੀ ਕਰਨ ਲਈ ਉਹ ਮੁਕਤਸਰ ਹੈ, ਯਾਨੀ ਕਿ ਮਾਘੀ ਵਾਲੇ ਦਿਨ।
ਹੁਣ ਬਾਗੀ ਧੜਾ ਉਹਦੇ ਸ਼ਾਮਲ ਹੋਏਗਾ ਕਿ ਨਹੀਂ ਹੋਏਗਾ? ਇੱਕ ਪਾਸੇ ਤਾਂ ਬਾਗੀ ਧੜਾ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਗਿਆ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਕਿਉਂ ਨਹੀਂ ਪ੍ਰਵਾਨ ਕੀਤਾ ਜਾ ਰਿਹਾ, ਉਹ ਜਿਹੜੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਉਹਨੂੰ ਉਹਨੂੰ ਮੰਨਿਆ ਕਿਉਂ ਨਹੀਂ ਜਾ ਰਿਹਾ ਹੈਗਾ।
ਹਾਂ ਬਿਲਕੁਲ। ਹੂੰ ਆ ਉਹਨੂੰ ਕਿਉਂ ਨਹੀਂ ਮੰਨਿਆ ਜਾ ਰਿਹਾ? ਬਿਲਕੁਲ।
ਤੇ ਪੰਥਕ ਧਿਰਾਂ 'ਚ, ਔਰ ਇੱਕ ਗੱਲ ਹੋਰ ਹੈ, ਇਸ ਗੱਲ ਦਾ Akali Dal ਨੂੰ ਪਤਾ ਹੈ ਕਿ ਜਿਵੇਂ ਜਿਵੇਂ ਅਸੀਂ ਲੇਟ ਹੁੰਦੇ ਜਾ ਰਹੇ ਹਾਂ, ਉਵੇਂ ਉਵੇਂ ਪੰਥਕ ਧਿਰਾਂ ਦੇ ਵਿੱਚ, ਪੰਥਕ ਲੋਕਾਂ ਦੇ ਵਿੱਚ, ਖਾਸ ਕਰਕੇ ਜਿਹੜੇ ਆਮ ਲੋਕ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਆ, ਜਿਹੜੇ ਪੰਥਕ ਧਿਰਾਂ ਨਾਲ ਸੰਬੰਧਿਤ ਨੇ ਜਾਂ ਪੰਥਕ ਧਿਰਾਂ ਨਾਲ ਸੰਬੰਧਿਤ ਨਾ ਵੀ ਹੋਣ, ਜਿਹੜੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਨਤਮਸਤਕ ਹੋਣ ਸਮਰਪਿਤ ਨੇ, ਉਹਨਾਂ ਲੋਕਾਂ ਦੇ ਵਿੱਚ ਇਹ ਪਰਸੈਪਸ਼ਨ ਆ ਕਿ Akali Dal ਅਕਾਲ ਤਖਤ ਸਾਹਿਬ ਨੂੰ ਵੀ ਕੁਝ ਨਹੀਂ ਸਮਝ ਰਿਹਾ।
ਹੂੰ ਹਾਂ ਬਿਲਕੁਲ, ਇਹਨੂੰ ਸਮਾਪਿਤ, ਬਿਲਕੁਲ। ਹਾਂ ਨਾ ਬਿਲਕੁਲ। ਹਾਂ, ਜਦੋਂ ਉਹਨਾਂ ਦਾ ਤੁਸੀਂ ਜਿਹੜਾ ਫਰਮਾਨ ਹੀ ਨਹੀਂ ਮੰਨ ਰਹੇ, ਫਿਰ ਫਾਇਦਾ ਕੀ ਹੈ?
ਠੀਕ ਹੈ, ਇਹ ਗੱਲ ਹਮ ਮੰਨ ਨਹੀਂ ਰਹੇ। ਠੀਕ ਹੈ, ਹੁਣ ਬਾਗੀ ਧੜੇ ਨੇ ਲਿਖਤੀ ਰੂਪ ਚ ਦੇਤਾ, ਪਹਿਲਾਂ ਤਾਂ ਵਰਬਲੀ ਗਿਆ ਸੀ, ਹੁਣ ਲਿਖਤੀ ਰੂਪ ਚ ਅੱਜ ਦਿੱਤਾ। ਉਸ ਤੋਂ ਬਾਅਦ ਜਦੋਂ ਆਏ ਆ ਉਹਨਾਂ ਨੇ ਕੀ ਕਿਹਾ, ਸ੍ਰੀ Akali Dal ਦੇ ਜਿਹੜੇ ਸੁਣ ਬਾਗੀ ਧੜਾ ਜਿਹੜਾ Akali Dal ਦਾ, ਉਹਦੇ ਆਗੂਆਂ ਨੇ ਕਿਹਾ ਕਿ ਉਹ ਆਪਾਂ ਦਰਸ਼ਕਾਂ ਨੂੰ ਸੁਣਾਉਂਦੇ ਆ।
ਸਾਡੇ ਅ, ਤਿੰਨ ਮੇਨ ਮੁੱਦੇ ਨੇ। ਇੱਕ ਤਾਂ ਦੋ ਦਸੰਬਰ ਦੇ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਨੇ, ਉਹ ਸਾਰੇ ਅਨਬਿਨ ਲਾਗੂ ਕੀਤੇ ਜਾਣ। ਅ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੇ ਜਿਹੜੇ ਅਸਤੀਫੇ ਦਿੱਤੇ ਸੀ, ਉਹ ਪੰਜ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਕਿ ਅਸਤੀਫੇ ਪ੍ਰਵਾਨ ਕਰਕੇ ਤਿੰਨ ਦਿਨ ਦੇ ਵਿੱਚ ਵਿੱਚ ਅਕਾਲ ਤਖਤ ਸਾਹਿਬ ਤੇ ਭੇਜੇ ਜਾਣ। ਤੇ ਕੁਛ ਅ, ਸ- ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਵਾਲੇ ਸਾਥੀ ਜਿਹਨੇ ਆਂਦੇ ਆ ਵੀ ਜਿਹਨੇ ਅਸਤੀਫਾ ਦੇ ਦਿੱਤਾ ਸਾਡਾ ਕੀ ਬਣੂਗਾ, ਜਿਹੜੇ ਕੋਈ ਕੁਰਬਾਨੀ ਕਰਕੇ ਜੇਲ੍ਹ ਕਰਕੇ ਲੀਡਰ ਨਹੀਂ ਬਣੇ, ਝੋਲੀ ਚੁੱਕ ਕੇ ਬਣੇ ਨੇ। ਉਹਨਾਂ ਲੋਕਾਂ ਦੇ ਦਿਲ 'ਚ ਆ ਵੀ ਜਿਹਨਾਂ ਅਸਤੀਫਾ ਦਿੱਤਾ ਤੇ ਸਾਡਾ ਕੀ ਬਣੂਗਾ। ਉਹ ਕਾਨੂੰਨ ਦੇ ਪਾਠ ਪੜ੍ਹਾ ਰਹੇ ਨੇ, ਕਦੇ ਚੋਣ ਕਮਿਸ਼ਨ ਦੇ, ਕਦੇ ਸੁਪਰੀਮ ਕੋਰਟ ਦੇ ਫੈਸਲਿਆਂ ਦੇ, ਜਦੋਂ ਕੋਈ ਕੋਈ ਐਸੀ ਕੋਈ ਗੱਲ ਨਹੀਂ ਗੀ। ਫੈਸਲੇ ਆਲਰੇਡੀ Akali Dal ਤੇ ਸ਼ਿਵ ਸੈਨਾ ਤੇ ਤੇ ਰਾਜਸਥਾਨ ਦੀ ਪਾਰਟੀਆਂ ਦੇ ਆ ਚੁੱਕੇ ਨੇ। ਸੋ ਇਸ ਕਰਕੇ ਇਹ ਅ, ਜਿਹੜੇ ਅਸਤੀਫੇ ਪ੍ਰਵਾਨ ਕਰਨੇ ਚਾਹੀਦੇ ਆ।
ਨੰਬਰ ਦੋ, ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਆ, ਉਹ ਭਰਤੀ ਕਰੇ ਔਰ ਭਰਤੀ ਕਰਕੇ ਜਿਹੜੇ ਥੱਲੋਂ ਚੁਣ ਕੇ ਆਉਣਗੇ, ਉਹਨਾਂ ਨੇ ਹੀ ਆਪਣੇ ਬਣਾਉਣੇ ਨੇ, ਡੈਲੀਗੇਟ ਬਣਾਉਣੇ, ਉਹਨਾਂ ਨੇ ਸਾਰੇ ਅਗਾਂਹ ਅਗਲੀ ਜਿਹੜੀ ਭਰਤੀ ਕਰਨੀ ਆ। ਸੋ ਉਹ ਉਹਦੇ ਤੋਂ ਹੀ ਮਗਰੋਂ ਪ੍ਰਧਾਨ ਦੀ ਜਿਹੜੀ ਚੋਣ ਹੋਣੀ ਆ। ਸੋ ਉਹਦੇ ਵਾਸਤੇ ਕਹਿ ਰਹੇ ਤੇ ਜੀ ਉਹ ਕਮੇਟੀ ਰੱਦ ਕੀਤੀ ਜਾਵੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਦੇ ਖਿਲਾਫ ਬਣਾਈ ਆ, ਤੇ ਉਹ ਉਹਦਾ ਅਧਿਕਾਰ ਖੇਤਰ ਕਿਵੇਂ ਅਕਾਲ ਤਖਤ ਸਾਹਿਬ ਦਾ, ਅਕਾਲ ਤਖਤ ਸਾਹਿਬ ਹੀ ਜਿਹੜਾ ਹੈ ਉਹ ਉਹਦੀ ਪੜਤਾਲ ਕਰੇ। ਇਹ ਤਿੰਨ ਚਾਰ ਸਾਡੇ ਮੁੱਦੇ ਹੈ।
ਜਿਹੜੀ ਕਮੇਟੀ ਨੂੰ ਅਸੀਂ ਅਨਅਧਿਕਾਰਤ ਕਹਿ ਰਹੇ ਹਾਂ, ਇਸ ਕਮੇਟੀ ਦੀ ਜਿਹੜੀ ਬਣਾਉਣ ਦੀ ਮੰਗ ਸੀ ਪੁੜੈਨ ਸਾਹਿਬ ਨੇ ਤੇ ਰਾਏਪੁਰ ਸਾਹਿਬ ਨੇ ਹੀ ਰੱਖੀ ਸੀ ਕਿ ਕਮੇਟੀ ਬਣਾ ਕੇ ਜਾਂਚ ਕਰਨੀ ਚਾਹੀਦੀ ਆ ਤੇ ਇੱਕ ਮੈਂਬਰ ਜਿਹੜਾ ਇਹਨਾਂ ਦਾ ਸ਼ਾਮਲ ਕਰਨਾ ਚਾਹੀਦਾ, ਕਿ ਉਦੋਂ ਅਧਿਕਾਰਤ ਸੀ, ਅੱਜ ਅਨਅਧਿਕਾਰਤ ਹੋ ਚੁੱਕੀ ਹੈ।
ਇਹ ਦੇਖੋ, ਜਦੋਂ ਮਤਲਬ ਸ਼ੁਰੂਆਤ ਦੇ ਵਿੱਚ ਕਦੇ ਕੋਈ ਗੱਲ ਵਾਪਰਦੀ ਆ, ਸ਼ੁਰੂ ਹੁੰਦੀ ਹੈ, ਪੜੈਣ ਸਾਹਿਬ ਨੇ ਤੇ ਪਹਿਲਾਂ ਮੈਂਬਰ ਸਾਹਿਬਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਸ਼ੁਰੂ ਵਿੱਚ ਇਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ, ਲੇਕਿਨ ਫਿਰ ਇਹਨਾਂ ਨੇ ਦਲੀਲ ਜ਼ਰੂਰ ਇੰਨੀ ਕੁ ਦਿੱਤੀ ਸੀ ਵੀ ਜੇ ਬਣਾਉਣੀ ਹੋ ਹੈ, ਪਹਿਲੀ ਗੱਲ ਤਾਂ ਅਸੀਂ ਮ- ਸਹਿਮਤ ਨਹੀਂ, ਪਰ ਜੇ ਬਣਾਉਣੀ ਆ ਤਾਂ ਘੱਟੋ ਘੱਟ ਸਾਡੇ ਨੁਮਾਇੰਦੇ ਦੋ ਪਾਏ ਜਾਣ ਤਾਂ ਕਿ ਪੰਜ ਮੈਂਬਰੀ ਬਣਾਈ ਜਾਵੇ ਤੇ ਆਪੋਜੀਸ਼ਨ ਦਾ ਰੋਲ ਜਿਹੜਾ ਉਹ ਵੀ ਵਿੱਚ ਰੱਖਿਆ ਜਾਣਾ ਚਾਹੀਦਾ।
ਮੈਂ ਕਰਦਾ।
ਉਹਦੀ ਤਫਸੀਲ ਪੜੈਣ ਸਾਹਿਬ ਤੁਹਾਨੂੰ ਆਪ ਦੱਸ ਦੇਣਗੇ।
ਮੈਂ ਦਿੰਦਾ ਇਸੀ ਗੱਲ ਦਾ ਜਵਾਬ।
ਦੀ ਪੜਤਾਲ ਕਰਨੀ ਆ ਤੇ ਪ੍ਰਧਾਨ ਸਾਹਿਬ ਸਾਡੇ ਜਿਹੜੇ ਹਰਜਿੰਦਰ ਸਿੰਘ ਧਾਮੀ ਹੁਣੀ ਥੋੜੇ ਦਿਨ ਹੀ ਪਹਿਲਾਂ ਬੀਬੀ ਜਗੀਰ ਕੌਰ ਹੁਣਾਂ ਨੂੰ ਅਪਸ਼ਬਦ ਬੋਲੇ ਸੀ। ਮੈਂ ਤਾਂ ਅੰਦਰ ਉਹ ਵੀ ਕਿਹਾ ਸੀ ਵੀ ਤੁਹਾਡੀ ਕਿਉਂ ਨਹੀਂ ਇਹ ਇਨਕੁਆਇਰੀ ਹੋਣੀ ਚਾਹੀਦੀ। ਜਿਹੜਾ ਜੇ ਆਪਣੀ ਸੰਸਥਾ ਜਿਹੜੀ ਆ ਅਕਾਲ ਤਖਤ ਤੇ ਉਹਦੀ ਸਥਾਪਨਾ ਹੋਈ ਆ, ਤੇ ਜਿਹੜੇ ਅਕਾਲ ਤਖਤ ਤੋਂ ਹੁਕਮ ਹੁੰਦੇ ਉਹ ਆਪਾਂ ਮੰਨਦੇ ਨਹੀਂਗੇ, ਹੋਰ ਬੜੇ ਕਰਨ ਵਾਲੇ ਸੀ। ਆਪਾਂ ਜਿਹੜਾ ਜਿਹੜਾ ਤਿੰਨ ਦਿਨ ਦਾ ਅਸਤੀਫਾ ਕਿਹਾ ਸੀ, ਫਿਰ ਮੈਂਬਰਸ਼ਿਪ ਦਾ ਕਿਹਾ ਸੀ, ਆ ਬਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਸੀ ਐਸਜੀਪੀਸੀ ਦੇ, ਫਿਰ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਸੀ, ਤੇ ਉਹ ਹੋਰ ਕੋਈ ਕਰਦੇ ਨਹੀਂ। ਇਹ ਪੰਥਕ ਮੁੱਦੇ ਤੇ ਲਿਆ ਕੇ ਤਾਂ ਇਹਨਾਂ ਦਾ ਬਹੱਤਰ ਘੰਟੇ ਚ ਲੈ ਆਉਂਦੇ ਆ।
ਰਾਏਪੁਰ ਸਾਹਿਬ, ਜਿਹੜੇ ਐਲੀਗੇਸ਼ਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਲੱਗੇ ਨੇ, ਜਿਹੜੇ ਦੋਸ਼ ਲੱਗੇ ਨੇ, ਕੀ ਵਾਕਈ ਉਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਭਾਵੇਂ ਸਿੰਘ ਸਾਹਿਬ ਕਰਨ ਜਾਂ?
ਹਾਂਜੀ,
ਹਾਂਜੀ
ਨਹੀਂ, ਉਹ ਉਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ।
ਹਾਂਜੀ
ਜੇ ਸਿੰਘ ਸਾਹਿਬ ਨੇ ਇਹ ਜੁਰਤ ਵਾਲਾ ਫੈਸਲਾ ਕੀਤਾ ਜਿਹੜਾ ਵੀਹ ਸਾਲ ਪਹਿਲਾਂ ਦਾ ਹੋਵੇ, ਸਾਰੇ ਪਰਿਵਾਰਾਂ 'ਚ ਸਾਰੇ ਪਰਿਵਾਰ ਦੇ ਮੈਂਬਰ ਇੱਕੋ ਜਿਹੇ ਨਹੀਂ ਹੁੰਦੇ, ਤੇ ਆਪਾਂ ਉਹਨੂੰ ਕਿੱਦਾਂ ਕਹਿ ਸਕਦੇ ਵੀ ਉਹਨੂੰ ਜਾਇਜ਼ ਆ?
ਹਾਂਜੀ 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 ਨਹੀਂ, ਪੜਤਾਲ ਪੜਤਾਲ ਹੋਣੀ ਚਾਹੀਦੀ।
ਨਹੀਂ ਨਹੀਂ, ਪੜਤਾਲ ਹੋਵੇ ਜਿੱਥੇ ਹੁਣ ਵੀ ਸਿੰਘ ਸਾਹਿਬ ਕੋਲੋਂ ਹੋਣੀ ਚਾਹੀਦੀ ਆ, ਉਹ ਅਸੀਂ ਪੜਤਾਲ ਹੀ ਨਹੀਂ ਕਰ ਸਕਦੇ।
ਉਹ ਤੁਹਾਨੂੰ ਲੱਗਦਾ ਕਿ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਗਰਾਨੀ ਦੇ ਹੇਠ ਸਾਰੀ ਪੜਤਾਲ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ, ਨਹੀਂ, ਅਸੀਂ ਅਸੀਂ ਇਹ ਸਮਝਦੇ ਹਾਂ ਕਿ ਜੋ ਇਹ ਪੜਤਾਲ ਦਾ ਮਸਲਾ ਹੋਇਆ, ਜੋ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਇਹ ਆਪਣਾ ਹੁਕਮਨਾਮਾ ਜਾਰੀ ਕੀਤਾ ਸੀ, ਉਹਦੇ ਨਹੀਂ ਮੰਨਣਾ ਕਰਕੇ ਇਹ ਕੀਤਾ ਗਿਆ।
ਹਾਂਜੀ ਉਹ ਫਿਰ ਬਾਕੀਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ? ਗਿਆਨੀ ਹਰਪ੍ਰੀਤ ਸਿੰਘ ਉੱਤੇ ਤੇ ਕਿਉਂ ਉਹਨਾਂ ਨੂੰ ਨਿਸ਼ਾਨਾ ਸਾਧਿਆ ਜਾ ਰਿਹਾ ਜੀ ਉਹਨਾਂ ਨੂੰ?
ਇਹ ਇਹ ਤੁਸੀਂ ਦੇਖੋ, ਬਾਕੀ ਕੌਮ ਦੇਖੇ।
ਨਹੀਂ, ਸਾਨੂੰ ਨਹੀਂ ਨਾ ਸਮਝ, ਇਹ ਤਾਂ ਤੁਹਾਨੂੰ ਦੱਸਣਾ ਜ਼ਰੂਰ ਪੈਣਾ ਨਾ ਜੀ।
ਨਹੀਂ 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 ਉਹ ਤਾਂ ਦੇਖੋ, ਉਹ ਉਹ ਇਹ ਸਮਝਦੇ ਆ ਵੀ ਸਾਰਾ ਜ਼ਿਆਦਾ ਰੋਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਸੀ।
ਬਾਕੀ ਚਾਰ ਵੀ ਹੋਰ ਹੈਗੇ ਸੀ।
ਉਸ ਮੀਟਿੰਗ ਦਾ ਏਜੰਡਾ ਪੰਥਕ ਵਿਚਾਰਾਂ ਸੀ।
ਹਾਂਜੀ ਹਾਂਜੀ ਹਾਂਜੀ
ਅਸੀਂ ਮੰਗ ਇਹ ਰੱਖੀ ਜਾ ਕੇ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਲੈਂਦਾ, ਤੁਸੀਂ ਸਾਨੂੰ ਗੁੰਮਰਾਹ ਕੀਤਾ ਮੈਂਬਰਾਂ ਨੂੰ ਕਿ ਪੰਥਕ ਵਿਚਾਰਾਂ ਨਹੀਂ ਹਨ, ਤੁਸੀਂ ਸਪਸ਼ਟ ਲਿਖਣਾ ਸੀ ਵੀ ਹਰਪ੍ਰੀਤ ਸਿੰਘ ਦੇ ਖਿਲਾਫ ਸ਼ਿਕਾਇਤ ਆ। ਦੂਸਰੀ ਉੱਥੇ ਇਹ ਗੱਲ ਕਹੀ ਔਨ the record, ਸਾਰੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ, ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ, ਸਾਡੇ ਨਾਲ ਇੱਕ ਮੈਂਬਰ ਸਾਹਿਬਾਨ ਵੀ ਹਾਜ਼ਰ ਆ, ਉਹਨੇ ਕਿਹਾ ਸੀ ਵੀ ਸਾਡੀ ਸਮਝ ਮੁਤਾਬਕ ਐਸਜੀਪੀਸੀ ਦੇ ਐਕਟ ਦੇ ਮੁਤਾਬਕ ਇਹ ਸਾਡਾ ਮਸਲਾ ਨਹੀਂ ਹੈ।
ਹਾਂਜੀ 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 ਹਾਂਜੀ
ਮੈਂ ਵੱਖ-ਵੱਖ ਚੈਨਲਾਂ ਤੇ ਵੀ ਕਿਹਾ, ਜੋ ਅੰਦਰ ਕਿਹਾ ਵੀ ਜਿਹੜਾ ਕਿਸੇ ਤਖਤ ਦੇ ਸਿੰਘ ਸਾਹਿਬਾਨ ਤੇ ਜੇ ਕੋਈ ਦੋਸ਼ ਲੱਗ ਜਾਂਦਾ, ਉਹਦੀ ਪੜਤਾਲ ਐਸਜੀਪੀਸੀ ਨਹੀਂ ਕਰ ਸਕਦੀ, ਜਿੰਨਾ ਸਾਨੂੰ ਗਿਆਨ ਆ। ਜੇ ਉਹ ਤੁਹਾਡੇ ਮੁਤਾਬਕ ਪ੍ਰਧਾਨ ਸਾਹਿਬ ਤੇ ਉਹਦੇ ਨਾਲ ਦੇ ਮੈਂਬਰ ਕਹਿੰਦੇ ਕਰ ਸਕਦੀ ਆ, ਐਕਟ ਕਹਿੰਦਾ, ਕਿਉਂਕਿ ਮੈਂ ਨਹੀਂ ਐਕਟ ਪੜਿਆ। ਮੈਂ ਕਿਹਾ ਜੇ ਕਰ ਸਕਦੀ ਆ, ਪਾਰਦਰਸ਼ਤਾ ਲਿਆਉਣ ਦੇ ਲਈ ਸੰਗਤਾਂ ਦੇ ਵਿੱਚ ਇਹ ਵਿਚਾਰ ਜਾਵੇ, ਤੁਸੀਂ ਵਿਰੋਧੀ ਧਿਰ ਦਾ ਕੋਈ ਮੈਂਬਰ ਪਾਓ, ਮੈਨੂੰ ਨਹੀਂ ਪਾਉਣਾ ਦੂਜੇ ਨੂੰ ਪਾ ਲਓ, ਪਰ ਇਸ ਗੱਲ ਨੂੰ ਤੁਸੀਂ ਤੋੜੋ ਮਰੋੜੋ ਨਾ ਕਿ ਮੰਗ ਅਸੀਂ ਕੀਤੀ ਸੀ। ਨੋਟ ਫਿਰ ਡੀਸਨ ਨੋਟ ਦਿੱਤਾ, ਉਹਦੀ ਕਾਪੀ ਲਈ ਹੈ ਇੱਕ, ਜਿਹਦੇ ਵਿੱਚ ਅਸੀਂ ਵਿਰੋਧ ਕੀਤਾ। ਹੂ ਬਹੂ ਸਾਰੀ ਤਾਂ ਨਹੀਂ ਕਾਰਵਾਈ ਲਿਖਦੇ, ਗੱਲਾਂ ਤਾਂ ਚਾਰ ਪੰਜ ਹੀ ਲਿਖਦੇ ਆ, ਉਹਦੇ ਵਿਰੋਧ 'ਚ ਖੜੇ ਆ। ਮੈਨੂੰ ਇਸ ਗੱਲ ਦਾ ਗਿਲਾ, ਤੁਸੀਂ ਮੀਟਿੰਗ 'ਚ ਨਹੀਂ ਸੀਗੇ, ਉਹ ਜੋ ਕੁਛ ਕਰਨਾ ਚਾਹੁੰਦੇ ਸੀਗੇ ਤੁਸੀਂ ਉਹ ਮੇਰੇ ਨਾਲ ਗੱਲ ਜੋੜਦੇ ਆ। ਮੇਰੀ
ਨਹੀਂ, ਮੈਂ ਤਾਂ ਕਿਹਾ ਜੀ ਉਹ ਸਿੱਧੀ ਕਾਰਵਾਈ ਦੇ ਉੱਤੇ ਉਤਰੇ ਸੀ ਤੇ ਤੁਸੀਂ ਉਸ ਕਾਰਵਾਈ।
ਅਸੀਂ ਉਹ ਤੂੰ ਕਹਿੰਦੇ ਤੁਹਾਡਾ ਅਧਿਕਾਰ ਨਹੀਂ ਹੈਗਾ, ਸਿੰਘ ਸਾਹਿਬ ਦਾ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਆ, ਪਰ ਉਹ ਬੋਲੇ ਐਕਟ ਸਾਨੂੰ ਪਤਾ, ਸਾਡਾ ਅਧਿਕਾਰ ਖੇਤਰ ਆ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਜੇ ਤੁਹਾਡਾ ਅਧਿਕਾਰ ਖੇਤਰ ਆ ਤਾਂ ਅਸੀਂ ਵੀ ਉਸ ਟਰਸਟ ਦੇ ਮੈਂਬਰ ਆ, ਫਿਰ ਇੱਕ ਵਿਰੋਧੀ ਪਾਓ।
ਹਾਂਜੀ ਬਿਲਕੁਲ।
ਮੇਰੀ ਗੱਲ ਨੂੰ ਸਮਝੋ, ਇਹਨੂੰ ਇਹ ਮੈਸੇਜ ਸੰਗਤਾਂ 'ਚੋਂ ਗਲਤ ਨਾ ਜਾਵੇ। ਹੋਰ ਹੋਰ ਦੱਸੋ।
ਸੋ ਦੇਖੋ, ਜਿਹੜੇ Akali Dal ਦਾ ਬਾਗੀ ਧੜਾ, ਉਹਨਾਂ ਨੇ ਇੱਕ ਤਾਂ ਇਹੀ ਕਿਹਾ ਕਿ ਅਸੀਂ ਲਿਖਤੀ ਰੂਪ 'ਚ ਦੇ ਕੇ ਆਏ ਆ।
ਅੱਛਾ ਜੀ।
ਦੂਜਾ ਉਹਨਾਂ ਨੇ ਇੱਕ ਜ਼ਿਕਰ ਹੋਰ ਕੀਤਾ ਕਿ ਐਸਜੀਪੀਸੀ ਅੱਜ ਮੇਰੇ ਖਿਆਲ 'ਚ ਪਹਿਲੀ ਵਾਰੀ ਜਿਹੜਾ, ਵੈਸੇ ਤਾਂ ਪਹਿਲਾਂ ਵੀ ਬੀਬੀ ਜਗੀਰ ਕੌਰ ਕਾਫੀ ਕੁਝ ਕਹਿ ਰਹੇ, ਪਰ ਅੱਜ ਬਾਗੀ ਧੜੇ ਨੇ ਜਿਹੜੇ ਆਗੂ ਨੇ ਉਹਨਾਂ ਨੇ ਪਹਿਲੀ ਵਾਰ ਜਿਹੜਾ ਬੀਬੀ ਜਗੀਰ ਕੌਰ ਵਾਲਾ ਮੁੱਦਾ ਵੀ ਚੱਕਿਆ,
ਯਾਨੀ ਕਿ ਸੁਖਬੀਰ ਬਾਦਲ ਦੇ ਅਸਤੀਫੇ ਦੇ ਨਾਲ ਬੀਬੀ ਜਗੀਰ ਕੌਰ ਦਾ ਵੀ ਮੈਟਰ ਚੱਕਿਆ ਗਿਆ।
ਬੀਬੀ ਜਗੀਰ ਕੌਰ ਵਾਲਾ, ਕਿ ਐਸਜੀਪੀਸੀ ਪ੍ਰਧਾਨ ਜਿਹੜਾ ਹੈਗਾ ਉਹਨਾਂ ਨੇ ਬੀਬੀ ਜਗੀਰ ਕੌਰ ਦੇ ਖਿਲਾਫ ਜਿਹੜੀ ਟਿੱਪਣੀ ਕੀਤੀ ਹੈ ਉਹਦਾ ਜ਼ਿਕਰ ਵੀ ਉਹਨਾਂ ਨੇ ਕੀਤਾ।
ਟਿੱਪਣੀ ਕੀਤਾ,
ਠੀਕ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਾਇਨੇ ਰੱਖਦਾ ਹੈ ਕਿ ਬਾਗੀ ਧੜਾ ਸੁਖਬੀਰ ਬਾਦਲ ਦੇ ਨਾਲ ਨਾਲ ਤੇ ਹੁਣ ਐਸਜੀਪੀਸੀ ਪ੍ਰਧਾਨ ਨੂੰ ਵੀ ਟਾਰਗੇਟ ਤੇ ਲੈਣ ਲੱਗ ਗਿਆ।
ਟਾਰਗੇਟ ਕਰ ਗਿਆ ਬਿਲਕੁਲ
ਠੀਕ ਹੈ, ਕਿਉਂ? ਕਿਉਂਕਿ ਉਹਨਾਂ ਨੂੰ ਇੱਕ ਲੱਗ ਰਿਹਾ, ਦੇਖੋ ਲੱਗਣ ਦੀ ਕੋਈ ਗੱਲ ਨਹੀਂ ਹੈਗੀ, ਜਿਹੜਾ ਬਾਗੀ ਧੜਾ ਉਹ ਵੀ ਤਾਂ Akali Dal ਚੁੱਕ ਗਿਆ।
Akali Dal ਦੇ ਗਿਆ।
Akali Dal ਦੇ ਵਿੱਚੋਂ ਜੇ ਹੁਣ ਲੋਕਾਂ ਦੀਆਂ ਇਹ ਗੱਲ ਕਿਆਸ ਰਾਈਆਂ ਨੇ, ਲੋਕਾਂ ਦੀਆਂ ਪਰਸੈਪਸ਼ਨਾਂ ਨੇ, ਜਾਂ ਲੋਕ ਇਹ ਗੱਲ ਸੋਚਦੇ ਨੇ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ Akali Dal ਦੇ ਕਹੇ ਤੋਂ ਚੱਲਦੇ। ਇਹ ਲੋਕਾਂ ਦੇ ਵਿੱਚ ਆਮ ਇੱਕ ਧਾਰਨਾ ਬਣੀ ਹੋਈ ਹੈ ਕਿ ਜੋ Akali Dal ਕਹਿੰਦਾ ਉਹ ਕਰਦੇ ਨੇ, ਜਾਂ ਐਸਜੀਪੀਸੀ ਪ੍ਰਧਾਨ ਆ, ਠੀਕ ਹੈ, ਵੀ ਉਹ ਕਰਦੇ ਨੇ।
ਹੂੰ।
ਬੇਸ਼ੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਉਹ ਮਤਲਬ ਸਰਵਉੱਚ ਨੇ, ਠੀਕ ਹੈ, ਹਰ ਇੱਕ ਸਿੱਖ ਉਹਨਾਂ ਦੇ ਜਿਹੜਾ ਹੁਕਮਨਾਮੇ ਨੂੰ ਜਿਹੜਾ ਹੈਗਾ ਉਹ ਮੰਨਦਾ।
ਪਰ ਪਾਲ ਜੀ, ਧਾਮੀ ਜੀ ਦੀ ਗੱਲ ਕੀਤੀ ਹੈ ਤੁਹਾਡੇ ਕੋਲ, ਉਹਨਾਂ ਨੇ ਮਾਫੀ ਵੀ ਮੰਗ ਲਈ, ਆਪਣਾ ਸਪਸ਼ਟੀਕਰਨ ਵੀ ਦੇਤਾ, ਸਿੰਘ ਸਾਹਿਬਾਨ ਕੋਲ ਜਾ ਜਾ ਵੀ ਆਏ, ਜੋ ਮੈਨੂੰ ਸਜ਼ਾ ਉਹ ਕਬੂਲ ਵੀ ਕਰ ਲਈ ਉਹਨਾਂ ਨੇ, ਪਰ ਫਿਰ ਮੈਟਰ ਪੇਚ ਕਿੱਥੇ ਅੜਿਆ ਹੋਇਆ ਹੈ?
ਨਹੀਂ, ਉਹ ਤਾਂ ਦੇਖੋ ਗੱਲ ਇਹ ਹੈ ਵੀ ਉਹ ਮਾਫੀ ਮੰਗਣਾ ਜਾਂ ਉਹਨਾਂ ਨੂੰ ਮਾਫ ਕਰ ਦੇਣਾ ਜਾਂ ਉਹ ਉੱਥੇ ਹੀ ਤਾਂ ਪੇਚ ਹੈ ਨਾ, ਰੌਲਾ ਤਾਂ ਉੱਥੇ ਹੀ ਹੈ।
ਹਾਂ,
ਜਿਹੜਾ ਲੋਕਾਂ ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਹੈ, ਜਿਹੜੀ ਚਰਚਾ ਚੱਲ ਰਹੀ ਹੈ, ਖੁੰਡ ਚਰਚਾ, ਰੌਲਾ ਉੱਥੇ ਹੀ ਹੈ ਕਿ ਤੁਸੀਂ ਜਿਹੜੇ ਆਪਣਾ ਜਿਨ੍ਹਾਂ ਨੇ ਗੋਲੀ ਮਾਰੀ ਸੁਖਬੀਰ ਸਿੰਘ ਬਾਦਲ ਦੀ ਜੋ ਕੋਸ਼ਿਸ਼ ਕੀਤੀ, ਨਰੈਣ ਸਿੰਘ ਚੌੜਾ, ਨਰੈਣ ਸਿੰਘ ਚੌੜੇ ਨੂੰ ਬਿਨਾਂ ਕਿਸੇ ਦੇ ਕਹੇ ਤੋਂ ਸੁਖ ਜਿਹੜਾ ਇਹਨਾਂ ਨੇ ਐਸਜੀਪੀਸੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦਿੱਤਾ ਵੀ ਵੀ ਤੁਸੀਂ ਉਹਨੂੰ ਪੰਥ ਚੋਂ ਛੇਕਿਆ ਜਾਵੇ।
ਜੋੜਾ, ਹਾਂ, ਜੋੜਾ, ਹਾਂਜੀ, ਹਾਂ, ਇਹ ਪੰਥ ਛੇਕਿਆ ਜਾਵੇ। ਹਾਂ ਬਿਲਕੁਲ,
ਦੂਜੇ ਪਾਸੇ ਉਹ ਕਹਿੰਦੇ ਐਸਜੀਪੀਸੀ ਦਾ ਪ੍ਰਧਾਨ, ਐਸਜੀਪੀਸੀ ਦਾ ਪ੍ਰਧਾਨ ਇਹੋ ਜਿਹੀ ਸ਼ਬਦਾਵਲੀ ਵਰਤੇ ਤੇ ਉਹ ਜਾ ਕੇ ਆਪਣੇ ਆਪ ਮਾਫੀ ਮੰਗ ਆਇਆ ਤੇ ਆਪਣੇ ਆਪ ਨੂੰ ਸਜ਼ਾ ਲੱਗ ਗਈ।
ਹਾਂ ਠੀਕ ਹੈ, ਹਾਂ ਬਿਲਕੁਲ,
ਆਪਣੇ ਆਪ ਜਿਹੜੀ ਪੰਜ ਪਿਆਰਿਆਂ ਨੂੰ ਪਤਾ ਹੀ ਨਹੀਂ ਲੱਗਿਆ।
ਠੀਕ ਹੈ,
ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਇਸ ਤੇ, ਬਾਹਲੀ ਲੰਬੀ ਆਪਾਂ ਨਾ ਕਰੀਏ ਵੀ ਸਜ਼ਾ ਲੱਗੀ ਕਦੋਂ, ਕਿਹਨੇ ਲਾਈ, ਕਿਵੇਂ ਲੱਗੀ, ਉਹਦਾ ਹਾਲੇ ਚਰਚਾ ਦਾ ਵਿਸ਼ਾ ਚੱਲ ਹੀ ਰਿਹਾ, ਠੀਕ ਹੈ, ਔਰ ਨਾਲ ਦੀ ਨਾਲ ਉਹ ਮੁੱਦਾ ਠੱਪ ਵੀ ਹੋ ਗਿਆ, ਉਸ ਤੋਂ ਬਾਅਦ ਕਿਸੇ ਨੇ ਜ਼ਿਕਰ ਵੀ ਨਹੀਂ ਕੀਤਾ।
ਹੂੰ ਹੂੰ ਬਿਲਕੁਲ ਠੀਕ ਹੈ,
ਤਾਂ ਇਸ ਕਰਕੇ ਇਹੀ ਲੋਕਾਂ ਦੇ ਵਿੱਚ ਉਹ ਆ ਵੀ Akali Dal ਦੇ ਨਾਲ ਸੰਬੰਧਿਤ ਜਿਹੜੇ ਆਗੂ ਨੇ ਉਹਨਾਂ ਲਈ ਧਾਰਨਾ ਹੋਰ ਹੈ ਤੇ ਦੂਜਿਆਂ ਲਈ ਹੋਰ ਹੈ।
ਬਹੁਤ
ਹੁਣ ਜਿਵੇਂ ਪਹਿਲਾਂ ਆਪਾਂ ਉਹ ਵਿਚਕਾਰ ਰਹਿ ਗਏ ਸੀ ਕਿ ਜਿਸ ਦਿਨ ਦੋ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਸਮੁੱਚੇ ਅਕਾਲੀ ਲੀਡਰਾਂ ਨੂੰ ਜਿਹੜੀ ਸਜ਼ਾ ਸੁਣਾਈ ਹੈ, ਬੇਸ਼ੱਕ ਉਹਦੇ 'ਚ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਵੱਲੋਂ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ ਅੱਗੇ ਮੈਸੇਜ ਦੇਣ ਦੀ, ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕਿਸੇ ਦੇ ਅਧੀਨ ਨਹੀਂ ਹਾਂ, Akali Dal ਦੇ ਸਾਡਾ ਕੋਈ ਸਾਂਝ ਨਹੀਂ, ਠੀਕ ਹੈ।
ਹੂੰ ਬਿਲਕੁਲ, ਹਾਂ ਬਿਲਕੁਲ,
ਉਹਨਾਂ ਨੇ ਬੜੇ ਸਖਤੀ ਲਹਿਜੇ ਨਾਲ ਪੁੱਛਗਿੱਛ ਕੀਤੀ ਆ, ਸਵਾਲ ਜਵਾਬ ਕੀਤੇ ਆ, ਸਜ਼ਾ ਵੀ ਲਾਈ ਆ ਉਹਨਾਂ ਨੇ, ਪਰ ਲੋਕਾਂ ਨੂੰ ਉਹ ਪ੍ਰਵਾਨ ਨਹੀਂ, ਮਤਲਬ ਬਹੁਤਾਤ ਲੋਕਾਂ ਨੂੰ ਪ੍ਰਵਾਨ ਨਹੀਂ ਹੋਈ, ਖਾਸ ਕਰਕੇ ਪੰਥਕ ਹਲਕਿਆਂ ਦੇ ਵਿੱਚ ਜਿਹੜੇ ਲੋਕਾਂ ਨੇ, ਉਹ ਕਹਿੰਦੇ ਨਹੀਂ, ਕਹਿੰਦੇ ਗਲਤੀ ਬਹੁਤ ਵੱਡੀ ਹੈ ਤੇ ਸਜ਼ਾ ਘੱਟ ਹੈ, ਠੀਕ ਹੈ।
ਹੂੰ ਮਨ ਤੱਕ ਕਰਕੇ ਬਿਲਕੁਲ, ਹੂੰ
ਉਹ ਕਹਿੰਦੇ ਵੀ ਇੱਕ ਬਹਿਬਲ ਕਲਾਂ ਗੋਲੀ ਕਾਂਡ, ਕਤਲੇਆਮ ਦੇ ਦੋਸ਼ੀ, ਤੇ ਉਹ ਲੋਕ ਕਹਿ ਰਹੇ ਆ ਵੀ ਗੁਰੂ ਗ੍ਰੰਥ ਸਾਹਿਬ ਬੇਅਦਬੀ, ਉਹ ਕਹਿੰਦੇ ਬੇਅਦਬੀ ਛੋਟੀ ਚੀਜ਼ ਹੈ, ਕਿਸੇ ਮਾਮਲੇ ਵਿੱਚ ਤੁਹਾਡੀ ਸਰਕਾਰ ਦੇ ਵਿੱਚ ਕਿਸੇ ਦੇ ਕਤਲ ਹੋ ਜਾਣੇ ਸਿੱਖਾਂ ਦੇ ਛੋਟੀ ਗੱਲ ਹੈ, ਠੀਕ ਹੈ, ਵੀ ਤੁਸੀਂ ਕਹੋ ਜੀ ਨਹੀਂ ਜੀ ਤੁਸੀਂ ਬਰਤਨ ਸਾਫ਼ ਕਰਕੇ ਤੁਹਾਡੀ ਸਜ਼ਾ, ਮਤਲਬ ਗੁਰੂ ਸਾਹਿਬਾਨ ਦਾ ਸਵਾਂਗ ਰਚਿਆ, ਠੀਕ ਹੈ।
ਨਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਹਮ, ਹਮ, ਬਿਲਕੁਲ, ਹੂੰ ਅਹ ਗੁਰੂ ਸਾਹਿਬਾਨ ਦਾ ਸਵਾਂਗ ਰਚਨਾ, ਬਿਲਕੁਲ,
ਲੋਕ ਇਸ ਚੀਜ਼ ਨਾਲ ਸਹਿਮਤ ਨਹੀਂ ਹੋਏ। ਹੁਣ ਇਸ ਚੀਜ਼ ਦੇ ਉੱਪਰ ਜਦੋਂ ਗੱਲ ਗਿਆਨੀ ਹਰਪ੍ਰੀਤ ਸਿੰਘ ਤੇ ਆ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਹਨਾਂ ਨੂੰ ਪਹਿਲਾਂ ਪੰਦਰਾਂ ਦਿਨ ਦਿੱਤੇ ਸੀਗੇ ਤੇ ਹੁਣ ਇੱਕ ਮਹੀਨੇ ਲਈ ਵਧਾ ਦਿੱਤਾ ਗਿਆ, ਤਾਂ ਲੋਕ ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਅਲੱਗ-ਅਲੱਗ ਜਿਹੜੀਆਂ ਹੈਗੀਆਂ ਧਾਰਨਾਵਾਂ ਬਣਾ ਰਹੇ ਆ।
ਹਾਂ ਤਾਂ
ਉਹ ਕਹਿੰਦੇ ਨਹੀਂ ਜੀ ਇਹ ਹੁਣ ਫੇਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਜੋ Akali Dal ਕਹਿ ਰਿਹਾ ਫੇਰ ਉਹੀ ਗੱਲ ਕਹਿ ਰਿਹਾ।
ਹੂੰ
ਤੇ ਗਿਆਨੀ ਹਰਪ੍ਰੀਤ ਸਿੰਘ ਇਹ ਗੱਲ ਪਹਿਲਾਂ ਕਹਿ ਚੁੱਕੇ ਆ, ਉਹ ਕਹਿੰਦੇ ਜੇ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਫਾਂਸੀ ਦੀ ਸਜ਼ਾ ਵੀ ਸੁਣਾ ਦਈਏ ਤਾਂ ਉਹ ਕਹਿੰਦਾ ਇੱਕ ਧੜਾ ਇਹੋ ਜਿਹਾ, ਉਹ ਇਹ ਗੱਲ ਕਹੇਗਾ ਵੀ ਜਿਹੜਾ ਤੁਸੀਂ ਰੱਸਾ ਵਰਤਿਆ ਉਹ ਕਹਿੰਦਾ ਯਾਰ ਉਹ ਉਹ ਸਹੀ ਨਹੀਂ ਸੀ, ਠੀਕ ਹੈ।
ਤਾਂ ਵੀ ਤੁਹਾਡੇ ਹਾਂ,
ਉਹ ਕਹਿੰਦਾ ਉਹਦਾ ਰੰਗ ਪੀਲਾ ਹੋਣਾ ਚਾਹੀਦਾ, ਤੁਸੀਂ ਲਾਲ ਕਿਉਂ ਲੈ ਲਿਆ, ਠੀਕ ਹੈ।
ਲੈ ਲੈ ਲੈ।
ਉਹ ਕਹਿੰਦਾ ਇਹ ਤੁਸੀਂ ਗਲਤ ਕਰਿਆ, ਇਹ ਕਾਮਰੇਡਾਂ ਵਾਲਾ ਰੰਗ ਆ ਲਾਲ, ਹਨਾ।
ਹੂੰ
ਉਹ ਕਹਿੰਦਾ ਵੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਿੰਘ ਸਾਹਿਬਾਨ ਹੈ, ਉਹਨਾਂ ਉੱਪਰ ਅਕਸਰ ਉਂਗਲੀ ਉੱਠਦੀ ਰਹਿਣੀ ਆ, ਔਰ ਖਾਸ ਕਰਕੇ ਜਿਹੜਾ ਇੱਕ ਕੁਝ ਲੋਕ, ਉਹਨਾਂ ਨੇ ਨਾਮ ਨਹੀਂ ਲਿਆ, ਉਹਨਾਂ ਨੇ ਕਿਹਾ ਕੁਝ ਧਿਰਾਂ ਅਜਿਹੀਆਂ ਨੇ ਜਿਹੜੀਆਂ ਤੁਹਾਡੇ ਹਰ ਮੁੱਦੇ ਦੇ ਉੱਪਰ ਉਂਗਲੀ ਉਹਨਾਂ ਨੇ ਅਟਕਿੰਤੂ ਪਰੰਤੂ ਉਹਨਾਂ ਨੇ ਕਰਨਾ ਹੀ ਕਰਨਾ।
ਹੂੰ ਬਿਲਕੁਲ। ਹੂੰ ਹੂੰ ਕਿੰਤੂ ਬੰਤੂ ਕਰਨਾ ਹੀ ਕਰਨਾ ਹੀ ਕਰ- ਕਰਨਾ ਹੀ ਕਰਨਾ।
ਹੁਣ ਹੁਣ ਕੱਲ ਜਿਹੜੀ ਗੱਲ ਆ, ਉਹਨਾਂ ਨੇ ਜਿਹੜਾ ਜਿਹੜਾ ਨਰੈਣ ਸਿੰਘ ਚੌੜਾ ਵਾਲਾ ਜਿਹੜਾ ਤੁਸੀਂ ਉਹਦਾ ਮੈਂ ਜ਼ਿਕਰ ਕਰਦੇ, ਉਹਨਾਂ ਨੇ ਤਾਂ ਮਤਾ ਵਾਪਸ ਲੈ ਲਿਆ।
ਹਾਂ ਬਿਲਕੁਲ।
ਕੱਲ ਐਸਜੀਪੀਸੀ ਜਿਹੜੀ ਅੰਤਰਿਮ ਕਮੇਟੀ ਦੀ ਮੈਂਬਰ ਹੋਈ ਆ, ਉਹ ਹੁਣ ਉਹਦੇ 'ਚ ਇੱਕ ਹੁਣ ਕੀ ਆ, ਹੁਣ ਉਹ ਜਿਹੜਾ ਇੱਕ ਦੂਜੀ ਧਿਰ ਕੀ ਕਹਿੰਦੀ ਹੈ, ਮੈਂ ਕੱਲ ਉਹਨਾਂ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਵੀ ਠੀਕ ਹੈ ਕਿ ਤੁਸੀਂ ਉਹਦੀ ਤਾਇਦ ਨਹੀਂ ਕੀਤੀ, ਜ਼ਿਕਰ ਨਹੀਂ ਕੀਤਾ।
ਤੇ ਕੀ ਮੀਟਿੰਗ ਹੋਈ ਆ ਉਹਦੇ ਵਿੱਚ?
ਇੱਕ ਧੜਾ ਤਾਂ ਇਹ ਗੱਲ ਕਹਿ ਰਿਹਾ ਕਿ ਜੇ ਤੁਸੀਂ ਉਹਦਾ ਜ਼ਿਕਰ ਤਾਇਦ ਨਹੀਂ ਕੀਤੀ ਤਾਂ ਸਮਝੋ ਮਤਾ ਰੱਦ ਹੋ ਗਿਆ।
ਰੱਦ ਹੋ ਗਿਆ।
ਪਰ ਦੂਜਾ ਧੜਾ ਕੀ ਕਹਿੰਦਾ, ਉਹ ਕਹਿੰਦਾ ਵੀ ਐਦਾਂ ਨਹੀਂ, ਜਿਸ ਤਰ੍ਹਾਂ ਤੁਸੀਂ ਉਹਨਾਂ ਦੇ ਖਿਲਾਫ ਲਿਖਤੀ ਰੂਪ ਦੇ ਵਿੱਚ ਮਤਾ ਪਾਇਆ ਸੀ ਵੀ ਇਹਨਾਂ ਨੂੰ ਪੰਥਕ ਚੋਂ ਛੇਕਿਆ ਜਾਵੇ, ਉਸੇ ਤਰੀਕੇ ਨਾਲ ਮਤਾ ਪਾਓ ਕਿ ਅਸੀਂ ਉਹ ਮਤਾ ਵਾਪਸ ਲੈ ਲਏ ਹਾਂ।
ਹੂੰ ਹੂੰ ਵਾਪਸ ਲਿਆ, ਹਾਂ ਬਿਲਕੁਲ।
ਠੀਕ, ਗੱਲ ਫਿਰ ਉਹੀ ਆ ਗਈ। ਹੁਣ ਉਹ ਕਹਿੰਦੇ ਵੀ ਨਹੀਂ ਉਸੇ, ਪਰ ਜਿਹੜਾ ਜਿਹੜੀ ਧਿਰ ਹੈ ਜਿਨ੍ਹਾਂ ਨੇ ਮੰਨ ਲਓ ਕੱਲ ਜ਼ਿਕਰ ਨਹੀਂ ਕੀਤਾ, ਤਾਂ ਉਹਦੇ ਚ ਐਸਜੀਪੀਸੀ ਜਿਹੜੇ ਅੰਤਰਿਮ ਕਮੇਟੀ ਮੈਂਬਰ ਹੈ ਜਸਵੰਤ ਸਿੰਘ ਜਿਹੜੇ, ਉਹਨਾਂ ਨੇ ਕੱਲ ਗੱਲ ਕੀਤੀ, ਉਹ ਕਹਿੰਦੇ ਜਦੋਂ ਤੁਸੀਂ ਜ਼ਿਕਰ ਹੀ ਨਹੀਂ ਕੀਤਾ, ਤਾਈਦ ਨਹੀਂ ਕੀਤੀ, ਉਹ ਵਾਪਸ ਹੋ ਗਿਆ।
ਹੂੰ ਵਾਪਸ ਹੋ ਗਿਆ, ਠੀਕ ਹੈ।
ਉਹ ਤਾਂ ਕਹਿੰਦੇ ਆਟੋਮੈਟਿਕ ਖਤਮ ਹੋ ਗਿਆ, ਉਹ ਉਹ ਖਤਮ ਹੋ ਗਿਆ ਕਹਿੰਦੇ ਇਸ ਨਾਲ।
ਹਾਂ, ਜਿਸ ਤੇ ਵਿਚਾਰ ਚਰਚਾ ਨਹੀਂ ਹੋਵੇਗੀ ਤਾਂ ਵਾਪਸ ਨੈਚੁਰਲੀ।
ਉਹ ਕਹਿੰਦੇ ਦੂਜੀ ਧਿਰ ਕਹਿੰਦੀ ਨਹੀਂ ਐਦਾਂ ਖਤਮ ਨਹੀਂ ਚਾਹੀਦਾ, ਸਾਨੂੰ ਤਾਂ ਲਿਖਤੀ ਰੂਪ 'ਚ ਵਾਪਸ ਕਰਾਓ ਉਹਦੇ ਤੇ।
ਹੂੰ ਹੂੰ
ਤਾਂ ਇਸ ਕਰਕੇ ਇਹ ਹੈ ਵੀ ਕੁਝ ਧਿਰਾਵਾਂ ਜਾਂ ਜਿਹੜੀਆਂ ਕੋਈ ਧਿਰਾਂ ਕੁਝ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਹਰ ਚੀਜ਼ ਤੇ ਕਿੰਤੂ ਪਰੰਤੂ ਉਹਨੂੰ ਜਿਸ ਤਰ੍ਹਾਂ ਮਰਜ਼ੀ ਟੈਕਨੀਕਲ ਤਰੀਕੇ ਨਾਲ ਆਪਾਂ ਉਹਦੇ ਉਹਦੇ ਤੇ ਆਪਾਂ ਉਹਦਾ ਵਿਰੋਧ ਕਰਨਾ ਹੀ ਕਰਨਾ ਹੈ, ਠੀਕ ਹੈ।
ਹੂੰ ਬਿਲਕੁਲ
ਪਰ ਵਿਰੋਧ ਜਾਇਜ਼ ਵੀ ਹੈ ਕੁਝ ਲੋਕਾਂ ਦਾ, ਕੁਝ ਵਿਰੋਧ ਜਾਇਜ਼ ਵੀ। ਹੁਣ ਜਿਹੜਾ ਅੱਜ ਧੜਾ ਗਿਆ, ਹੁਣ ਉਹਨਾਂ ਨੇ ਕੀ ਹੈ, ਇੱਕ ਤਾਂ ਉਹਨਾਂ ਨੇ ਆਪਣੀ ਹੋਂਦ ਦਰਸਾਈ ਕਿ ਹਾਂ ਜੀ ਬਾਗੀ ਧੜਾ ਅਜੇ ਹੈਗਾ।
ਬਿਲਕੁਲ। ਤੇ
ਦੂਜੀ ਉਹਨਾਂ ਨੇ ਇਹ ਗੱਲ ਲੋਕਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਜੇ ਵੀ ਅਸੀਂ ਬਾਗੀ ਹਾਂ। ਤੇ ਤੀਜਾ ਉਹਨਾਂ ਨੂੰ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਕਿਉਂ ਨਹੀਂ ਦੇ ਰਹੇ।
ਹੂੰ
ਉਹ ਕਹਿੰਦੇ ਅਸੀਂ ਤੁਹਾਡਾ ਹੁਕਮਨਾਮਾ ਮੰਨ ਲਿਆ ਤੇ ਸੁਖਬੀਰ ਸਿੰਘ ਬਾਦਲ ਅਸਤੀਫਾ ਕਿਉਂ ਨਹੀਂ ਦੇ ਰਹੇ। ਤੀਜਾ ਚੌਥਾ ਉਹਨਾਂ ਨੇ ਇਹ ਵੀ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ Akali Dal ਜੋ ਅਸੀਂ ਕਹਿੰਦੇ ਆ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਪਰਵਾਹ ਨਹੀਂ ਕਰਦੇ, ਇਹ ਗੱਲ ਉਹਨਾਂ ਨੇ ਇੱਕ ਸੁਨੇਹਾ ਦੇ ਦਿੱਤਾ ਕਿ ਦੇਖੋ ਜੀ ਅਸੀਂ ਲਿਖਤੀ ਰੂਪ 'ਚ ਦੇਤਾ, ਫਿਰ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਪਰਵਾਹ ਨਹੀਂ ਕੀਤੀ।
ਉਹ ਨੇ ਨਹੀਂ ਯਾਰ,
ਹਾਲਾਂਕਿ ਇਹ ਚਾਹੀਦਾ ਕਿ ਤੁਹਾਡਾ ਹੁਕਮ ਨਹੀਂ ਮੰਨਿਆ ਤਾਂ ਉਹਨਾਂ ਨੂੰ ਦੁਬਾਰਾ ਤਲਬ ਕਰੋ, ਠੀਕ ਹੈ।
ਸਵਾਲ ਤਾਲਬ ਕਰੋ, ਠੀਕ ਆ।
ਪਰ ਉਧਰ ਹੁਣ ਗੱਲ ਇੱਕ ਹੋਰ ਆ, Akali Dal ਜਿਹੜਾ ਹੈਗਾ ਇਹ ਇੱਕ ਟੈਕਨੀਕਲ ਇਹਦੀ ਜਿਹੜੀ ਬਹੁਤ ਵੱਡੀ ਸਮੱਸਿਆ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਅਗਰ ਤੁਸੀਂ ਅਸਤੀਫਾ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਚੋਣ ਨਿਸ਼ਾਨ ਦੇ ਅੱਗੇ ਕੋਰਟ ਦੇ ਵਿੱਚ ਜਿਹੜੀ ਵੱਡੀ ਦਿੱਕਤ ਉਹ ਖੜੀ ਹੋ ਸਕਦੀ।
ਤਾਂ ਹੀ ਨਹੀਂ।
ਇਸ ਕਰਕੇ Akali Dal ਦੀ ਇਹ ਵੱਡੀ ਸਮੱਸਿਆ। ਪਰ ਹੁਣ ਇਹ ਹੈ, ਠੀਕ ਹੈ ਸਮੱਸਿਆ ਹੈਗੀ, ਹੁਣ ਕਿੰਨੀ ਦੇਰ ਰਹੇਗੀ? ਕੀ ਤੁਸੀਂ ਛੇ ਮਹੀਨੇ ਇੱਦਾਂ ਹੀ ਕੱਢ ਦੋਗੇ? ਕੀ ਦੋ ਸਾਲ ਇੱਦਾਂ ਨਿਕਲ ਜਾਣਗੇ?
ਹੂੰ
ਜਿਹੜੀ ਸਮੱਸਿਆ ਤੁਸੀਂ ਦੋ ਮਹੀਨਿਆਂ 'ਚ ਹੱਲ ਕਰਨੀ ਹੈ ਬਾਅਦ, ਤਾਂ ਤੁਸੀਂ ਉਹ ਨਾਲ ਦੀਆਂ ਕਿਉਂ ਨਹੀਂ ਕਰ ਰਹੇ?
ਤਾਂ ਉਹ ਲੰਬੀ ਕਿਉਂ?
ਅਗਰ ਮੰਨ ਲਓ ਤੁਸੀਂ ਕੋਰ ਕਮੇਟੀ, ਵਰਕਿੰਗ ਕਮੇਟੀ ਦੀ ਮੈਂਬਰ ਅਸਤੀਫਾ ਮਨਜ਼ੂਰ ਕਰਨਾ, ਤਾਂ ਤੁਸੀਂ ਹੁਣ ਹੀ ਕਰ ਲਓ, ਤਾਂ ਅੱਗੇ ਕਿਉਂ ਆਪਾਂ ਲੋਕਾਂ ਨੂੰ ਕਹਿਣ ਦਾ ਸਮਾਂ ਕਿਉਂ ਦੇ ਰਹੇ ਹਾਂ?
ਬਿਲਕੁਲ।
ਲੋਕਾਂ ਨੂੰ ਇਹ ਗੱਲ ਕਹਿ। ਫਿਰ ਦੂਜੀ ਗੱਲ, ਉਹਨਾਂ ਦੇ ਜਿਹੜਾ ਕਾਰਜਕਾਲ ਵੀ ਨਿਕਲ ਗਿਆ ਚੌਦਾਂ ਦਸੰਬਰ ਨੂੰ, ਚੌਦਾਂ ਦਸੰਬਰ ਨੂੰ ਉਹ ਹੋਣੀ ਸੀਗੀ। ਤਾਂ ਹੁਣ Akali Dal ਫਿਰ ਇੱਕ ਮੈਂਬਰਸ਼ਿਪ ਸ਼ੁਰੂ ਨਹੀਂ ਹੋਈ ਅਜੇ ਤੱਕ।
ਹਾਂ ਬਿਲਕੁਲ।
Akali Dal ਦੀ ਇੱਕ ਵੱਡੀ ਗੱਲ ਹੈ ਕਿ ਮੈਂਬਰਸ਼ਿਪ ਵੀ ਸ਼ੁਰੂ ਨਹੀਂ ਹੋਈ। ਹੁਣ ਹੁਣ ਇੱਕ ਧਿਰ ਇਹ ਵੀ ਕਹਿ ਰਹੀ ਹੈ, ਮੈਂ ਇੱਕ ਧਿਰ ਦਾ ਗੱਲ ਹੋਰ ਵੀ ਜਵਾਬ ਸੁਣ ਰਿਹਾ ਸੀ ਕੱਲ੍ਹ, ਉਹ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਇਹ ਗੱਲ ਕਹਿ ਦਿੱਤੀ ਗਈ ਕਿ ਆਪਾਂ ਨੇ Akali Dal ਨੂੰ ਮੁੜ ਮਜ਼ਬੂਤ ਕਰਨਾ, ਠੀਕ।
ਹੂੰ ਆਪੇ
ਪਰ ਸਵਾਲ ਇਹ ਹੈ, ਉਹ ਕਹਿੰਦੇ ਵੀ Akali Dal ਕਿਹੜਾ?
ਹੂੰ
Akali Dal ਬਾਦਲ ਨੂੰ ਮਜ਼ਬੂਤ ਕਰਨਾ ਹੈ ਕਿ Akali Dal ਫੂਲਾ ਸਿੰਘ ਜਿਹੜੇ ਪੁਰਾਣੇ Akali Dal ਉਹਨੂੰ ਮਜ਼ਬੂਤ ਕਰਨਾ ਆਪਾਂ, ਠੀਕ ਹੈ, ਕਿਹੜੇ Akali Dal ਨੂੰ ਮਜ਼ਬੂਤ ਕਰਨਾ?
ਹੂੰ ਠੀਕ।
ਹੁਣ ਇੱਥੇ ਵੀ ਗੱਲ ਫੇਰ ਉਹੀ ਆ ਗਈ ਗਿਆਨੀ ਹਰਪ੍ਰੀਤ ਸਿੰਘ ਵਾਲੀ, ਵੀ ਜਿਹੜੀਆਂ ਧਿਰਾਂ ਨੇ ਇਹ ਗੱਲ ਕਰਨੀ ਹੈ ਉਹ ਧਿਰਾਂ ਦਾ ਕੰਮ ਹੀ ਇਹੀ ਹੈ ਕਿ ਅਸੀਂ ਤਾਂ ਤੁਹਾਡੇ ਹਰ ਮੁੱਦੇ ਤੇ ਕਿੰਤੂ ਪਰੰਤੂ ਕਰਨਾ ਹੈ।
ਇਹ ਕਿੰਤੂ ਕਿੰਤੂ ਪਰੰਤੂ ਕਰਨਾ
ਅਸੀਂ ਕਿਸੇ ਹਾਲ ਦੇ ਵਿੱਚ ਇਹ ਨਹੀਂ ਹੈਗਾ ਵੀ ਜੋ Akali Dal ਕਹਿੰਦਾ ਠੀਕ ਹੈ ਠੀਕ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਉਹ ਕਹਿੰਦਾ ਵੀ ਜੋ ਅਸੀਂ ਕਹਾਂਗੇ ਉਹ, ਪਰ ਤਰੀਕੇ ਹਰ ਚੀਜ਼ ਦੇ ਅਲੱਗ ਹੈ। ਤੇ ਮੰਨ ਲਓ ਕੋਈ ਵੀ ਚੀਜ਼ ਤਰੀਕਾ ਹੈਗਾ, ਉਹ ਕਹਿੰਦਾ ਵੀ ਨਹੀਂ ਜੀ ਇਹ ਇਦਾਂ ਨਹੀਂ ਹੋਣਾ ਚਾਹੀਦਾ, ਇਹ ਤਾਂ ਇਦਾਂ ਹੋਣਾ ਚਾਹੀਦਾ।
ਇੱਦਾਂ ਹੋਣਾ ਚਾਹੀਦਾ।
ਪਰ ਦੇਖੋ ਗੱਲ ਇਹ ਹੈ ਅਮਰਜੀਤ ਵੀ ਕੋਈ ਵੀ ਕਰ, ਦੇਖੋ ਦੋ ਤਿੰਨ ਚੀਜ਼ਾਂ ਹੈਗੀਆਂ। ਠੀਕ ਹੈ ਕਿ ਬਾਗੀ ਧੜੇ ਨੇ ਆਪਣੀ ਹੋਂਦ ਦਰਸਾਈ ਹੈ, ਠੀਕ ਹੈ, ਉਹ ਕੋਈ ਵੀ ਪੋਲੀਟੀਕਲ ਪਾਰਟੀ ਅੱਜ ਕੱਲ੍ਹ ਉਹ ਪੋਲੀਟੀਕਲ ਪਾਰਟੀ ਦੀ ਹੀ ਇੱਕ ਜਿਹੜੀ ਹੈਗੀ ਸ਼ਕਲ ਦੇ ਵਿੱਚ ਹੈ ਜਿਹੜਾ ਬਾਗੀ ਧੜਾ।
ਹੂੰ
ਬਾਗੀ ਧੜੇ ਨੂੰ ਨਾਲ ਹੋਣ ਲਈ ਕਹਿਤਾ, ਬਾਗੀ ਧੜਾ ਤਿਆਰ ਹੈ, ਉਹ ਕਹਿੰਦਾ ਹਾਂਜੀ ਠੀਕ ਹੈ ਜੀ ਅਸੀਂ ਨਾਲ ਹੋਣ ਲਈ ਤਿਆਰ ਹਾਂ।
ਤੇ
ਉਹ ਇਹ ਮੰਨ ਵੀ ਗਏ ਸੀ ਕਿ ਹਾਂਜੀ ਅਸੀਂ ਤਾਂ Akali Dal ਪਹਿਲਾਂ ਹੀ ਕਿਹਾ, ਅਸੀਂ ਤਾਂ Akali Dal ਤਾਂ ਬਾਗੀ ਹੈ ਹੀ ਨਹੀਂ ਗੇ ਅਸੀਂ, ਠੀਕ ਹੈ ਇੱਕ ਆਪਸੀ ਜਿਹੜਾ ਮਤਭੇਦ ਹੋ ਸਕਦੇ ਨੇ ਪਰ ਪਾਰਟੀ ਲਈ ਕੋਈ ਮਤਭੇਦ ਨਹੀਂ, ਇਹ ਗੱਲ ਉਹਨਾਂ ਨੇ ਪਹਿਲਾਂ ਕਲੀਅਰ ਕਰਤੀ ਸੀ। ਪਰ ਜਿੱਥੇ ਗੱਲ ਹੁਣ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਆ, ਮਤ ਪੇਚ ਉੱਥੇ ਫਿਰ ਫਸ ਗਿਆ ਕਿ ਕਿ ਜੇ ਅਸੀਂ ਤਿਆਰ ਹੋ ਗਏ ਤਾਂ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਲਈ ਤਿਆਰ ਕਿਉਂ ਨਹੀਂ, ਤਾਂ ਤੁਸੀਂ ਉਹਦਾ ਅਸਤੀਫਾ ਮਨਜ਼ੂਰ ਕਿਉਂ ਨਹੀਂ ਕਰ ਰਹੇ?
ਹਾਂ ਤਾਂ ਉੱਥੇ ਵੀ ਲਗਾ ਇਹ ਸਿੰਘ ਕਿਉਂ ਨਹੀਂ?
ਠੀਕ ਹੈ ਕਿ ਤੁਹਾਡੇ ਕੋਈ ਮੰਨ ਲਓ ਚੋਣ ਨਿਸ਼ਾਨ ਨੂੰ ਪ੍ਰੋਬਲਮ ਹੋ ਸਕਦੀ ਹੈ ਜਾਂ ਤੁਹਾਡੇ ਪਾਰਟੀ ਦੀ ਜਿਹੜੀ ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਹੈਗੀ ਆ ਉਹਦੇ ਤੇ ਸੰਕਟ ਦੇ ਬੱਦਲ ਆ ਸਕਦੇ ਨੇ, ਇਹ ਗੱਲ ਸਾਰੀਆਂ ਚੀਜ਼ਾਂ ਮੰਨ ਲੈਂਦੇ ਆ।
ਉਹ
ਪਰ ਉਹ ਕਹਿੰਦੇ ਵੀ ਇਹ ਦੂਰ ਕਿਵੇਂ ਹੋਣੀਆਂ? ਜੇ ਤੁਸੀਂ ਸੋਚੀ ਜਾਓਗੇ ਕਿ ਹਾਂਜੀ ਹੋਰ ਟਾਈਮ ਦੇ ਦਿਓ, ਹੋਰ ਸਮਾਂ ਦੇ ਦਿਓ, ਹੋਰ, ਜਾਂ ਤਾਂ ਦੇਖੋ ਤੁਹਾਡਾ ਕੋਈ ਕੋਰਟ ਦੇ ਵਿੱਚ ਕੋਈ ਡੇਟ ਪੈ ਰਹੀ ਹੋਵੇ, ਕੋਈ ਹੀਅਰਿੰਗ ਹੋ ਰਹੀ ਹੋਵੇ ਵੀ ਦੇਖੋ ਜੀ ਇੱਕ ਸੁਣਵਾਈ ਪੰਦਰਾਂ ਦਿਨ ਨੂੰ ਆ, ਫਿਰ ਦਸ ਦਿਨ ਨੂੰ ਆ, ਫਿਰ ਕਰਦੇ ਆ, ਫਿਰ ਤਾਂ ਸਮਾਂ ਲਓ।
ਹਾਂ
ਕੋਰਟ ਦਾ ਮਾਮਲਾ ਤਾਂ ਅਜੇ ਉਹਦੇ ਕੋਈ ਹੈ ਹੀ ਨਹੀਂ ਪੈਂਡਿੰਗ ਉਹਦਾ, ਤਾਂ ਤੁਸੀਂ ਤਾਂ ਫੈਸਲਾ ਦੋ ਮਹੀਨਿਆਂ ਨੂੰ ਵੀ ਲੈਣਾ, ਦੋ ਸਾਲ ਨੂੰ ਵੀ ਲੈਣਾ ਤੇ ਦੋ ਦਿਨ ਨੂੰ ਵੀ ਲੈਣਾ।
ਹੂੰ
ਜਿਹੜੀ ਕਮੇਟੀ ਨੇ ਤੁਹਾਡਾ ਅਸਤੀਫਾ ਫਰਵਰੀ 'ਚ ਮਨਜ਼ੂਰ ਕਰਨਾ ਹੈ ਜਾਂ ਜਨਵਰੀ ਦੇ ਆਖਰ 'ਚ ਮਨਜ਼ੂਰ ਕਰਨਾ, ਉਹ ਹੀ ਕਮੇਟੀ ਦਸੰਬਰ ਦੇ ਐਂਡ 'ਚ ਮਨਜ਼ੂਰ ਕਿਉਂ ਨਹੀਂ ਕਰ ਸਕਦੀ?
ਯਾਨੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ Akali Dal ਵਾਸਤੇ ਅਜੇ ਤੱਕ ਚੁਣੌਤੀਆਂ ਹੀ ਚੁਣੌਤੀਆਂ ਨੇ ਆਪਾਂ।
ਨਹੀਂ, ਬਿਲਕੁਲ ਬਿਲਕੁਲ ਚੁਣੌਤੀਆਂ। ਦੇਖੋ ਲੋਕ ਇਹ ਵੀ ਆ, ਹੁਣ ਤੁਸੀਂ ਬਹਾਨਾ ਲਾਈ ਜਾ ਰਹੇ ਹੋ ਕਿ ਸ਼ਹੀਦੀ ਪੰਦਰਵਾੜਾ ਦੇ, ਜੇਕਰ ਸ਼ਹੀਦੀ ਪੰਦਰਵਾੜਾ ਤੁਹਾਡੇ ਅੱਗੇ ਉਹ ਹੈਗਾ, ਤੁਹਾਡੇ ਲਈ ਸ਼ਹੀਦੀ ਪੰਦਰਵਾੜਾ ਠੀਕ ਹੈ ਕਿ ਹਰ ਬੰਦਾ ਨਤਮਸਤਕ ਹੁੰਦਾ, ਸ਼ਹੀਦਾਂ ਦੇ ਦਿਨ ਹੁੰਦੇ ਨੇ, ਤਾਂ ਫਿਰ ਉਹਨਾਂ ਸ਼ਹੀਦਾਂ ਦੇ ਦਿਨਾਂ ਦੇ ਵਿੱਚ ਲੋਕ ਇਹ ਗੱਲ ਸੋਚ ਰਹੇ ਆ, ਚਰਚਾ ਕਰਦੇ ਆ ਕਿ ਉਹਨਾਂ ਦਿਨਾਂ ਦੇ ਵਿੱਚ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਪੰਦਰਾਂ ਦਿਨ ਲਈ ਮੁਅੱਤਲ ਕਿਉਂ ਕਰਤਾ?
ਉਹ ਕਿਉਂ ਕਿਉਂ ਕਰਤਾ?
ਤਾਂ ਫਿਰ ਉਹਨਾਂ ਹੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਜਿਹੜੇ ਇਹਦੇ ਚੌੜਾ ਜਿਹੜੀ ਖਿਲਾਫ ਕਾਰਵਾਈ ਆ, ਉਹ ਕਿਉਂ ਚੱਲ ਰਹੀ ਸੀ? ਠੀਕ ਹੈ, ਉਹ ਵੀ ਇਸ਼ੂ ਪੈਂਡਿੰਗ।
ਦੋਨੇ ਇਸ਼ੂ ਪੈਂਡਿੰਗ
ਫਿਰ ਤੁਸੀਂ ਉਹ ਇੱਕ ਪਹਿਲੇ ਹਫ਼ਤੇ ਤੁਸੀਂ ਵਾਪਸ ਵੀ ਲੈ ਲਿਆ ਵੀ ਜੇਕਰ ਇਹ ਸਾਰਾ ਕੁਝ ਐਸਜੀਪੀਸੀ ਕਰ ਸਕਦੀ ਹੈ ਤਾਂ Akali Dal ਅਸਤੀਫੇ ਦੇ ਫੈਸਲਾ ਕਿਉਂ ਨਹੀਂ ਲੈ ਸਕਦਾ? ਇਹ ਚੀਜ਼ਾਂ ਨੂੰ ਜਿਹੜੀ ਹੈਗਾ ਬਾਗੀ ਧੜਾ ਆਪਣੀ ਜਗ੍ਹਾ ਕੋਈ ਜਗ੍ਹਾ ਤੇ ਸਹੀ ਹੈ ਬਾਗੀ ਧੜਾ, ਪਰ ਹੁਣ ਇਹ ਹੈ ਵੀ ਆਉਣ ਵਾਲਾ ਸਮਾਂ ਦੇਖੋ Akali Dal ਕੀ ਕਹਿੰਦਾ। ਹੁਣ ਮੈਨੂੰ ਲੱਗਦਾ ਕਿ Akali Dal ਹੁਣ ਚੌਦਾਂ ਵਿਵਸਥਾ ਜੀ ਦੇਖੋ ਉਹਦੀਆਂ ਮਾਘੀ ਮੇਲੇ ਤਿਆਰੀਆਂ 'ਚ ਲੱਗੇ ਹੋਏ ਆ, ਤਾਂ ਇਸ ਕਰਕੇ ਸਾਨੂੰ ਸਮਾਂ ਤੇ ਹੋਰ ਦਿੱਤਾ ਜਾਵੇ। ਤੇ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਅਸਤੀਫਾ ਮਾਘੀ ਮੇਲੇ ਦੀ ਕਾਨਫਰੰਸ ਤੋਂ ਬਾਅਦ ਹੀ ਦੇਣਗੇ, ਮੈਨੂੰ ਤਾਂ ਇਹੀ ਲੱਗ ਰਿਹਾ ਜੋ ਹੁਣ ਜਿਹੜਾ ਚੱਲ ਰਿਹਾ।
ਠੀਕ ਹੈ ਰੁਪਾਣੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅੱਜ ਅਸੀਂ ਬੋਲਦਾ ਪੰਜਾਬ ਦੇ ਵਿੱਚ ਜੋ ਸ਼੍ਰੋਮਣੀ Akali Dal ਦਾ ਬਾਗੀ ਧੜਾ ਹੈ, ਸਿੰਘ ਸਾਹਿਬਾਨ ਦੇ ਨਾਲ ਜਿਹੜੀ ਮੁਲਾਕਾਤ ਕਰਕੇ ਆਇਆ, ਮੁਲਾਕਾਤ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਉਹ ਅਸੀਂ ਤੁਹਾਨੂੰ ਸਾਰੀ ਜਿਹੜੀ ਸੰਖੇਪ ਜਾਣਕਾਰੀ ਹੈ ਬੋਲਦਾ ਪੰਜਾਬ ਦੇ ਵਿੱਚ ਰੱਖੀ ਹੈ। ਮਾਹਿਰ ਕੀ ਕਹਿ ਰਹੇ ਨੇ, ਇਸ ਦੇ ਮਾਇਨੇ ਕੀ ਕੱਢੇ ਜਾ ਰਹੇ ਨੇ, ਇਹ ਸਾਰਾ ਤੁਸੀਂ ਜਿਹੜਾ ਬੋਲਦਾ ਪੰਜਾਬ ਦੇ ਵਿੱਚ ਪ੍ਰੋਗਰਾਮ ਜਿਹੜਾ ਪੂਰੇ ਸੁਚੱਜੇ ਢੰਗ ਦੇ ਨਾਲ ਦੇਖ ਸਕਦੇ ਹੋ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.